ਜਿਵੇਂ ਕਿ ਦੂਜਿਆਂ ਨੂੰ ਕੁਝ ਖਾਂਦੇ ਦੇਖ ਕੇ ਸਾਡਾ ਢਿੱਡ ਨਹੀਂ ਭਰਦਾ, ਉਸੇ ਤਰ੍ਹਾਂ ਦੂਸਰਿਆਂ ਨੂੰ ਮਿਹਨਤ ਕਰਦੇ ਦੇਖ ਕੇ ਅਸੀਂ ਸਫਲ ਨਹੀਂ ਹੋ ਸਕਦੇ। ਲੋਕ ਬੋਲਦੇ ਨੇ, ਉਹਨਾਂ ਨੂੰ ਬੋਲਣ ਦਿਓ। ਜਿਹਨੇ ਜੋ ਕਹਿਣਾ ਹੈ, ਕਹਿਣ ਦਿਓ। ਤੁਸੀਂ ਬਸ ਆਪਣੇ ਆਪ 'ਤੇ ਧਿਆਨ ਦਿਓ। ਜੇ ਉਹਨਾਂ ਦਾ ਵਕਤ ਆਇਆ ਹੈ ਤਾਂ ਤੁਹਾਡਾ ਦੌਰ ਆਵੇਗਾ। ਜ਼ਿੰਦਗੀ ਵਿੱਚ ਸਫਲਤਾ ਚਾਹੀਦੀ ਹੈ ਤਾਂ ਆਪਣੀ ਮਿਹਨਤ ਉੱਪਰ ਧਿਆਨ ਦਿਓ। ਲੋਕਾਂ ਉੱਪਰ ਧਿਆਨ ਦਿਓਗੇ ਤਾਂ ਨਾ ਤਾਂ ਸਫਲ ਹੋ ਪਾਉਂਗੇ ਤੇ ਨਾ ਹੀ ਚੰਗੇ ਇਨਸਾਨ ਬਣ ਪਾਉਂਗੇ। ਸਫਲਤਾ ਦੇ ਰਾਹ ਉੱਪਰ ਤੁਹਾਨੂੰ ਸਿਰਫ ਤੇ ਸਿਰਫ ਤੁਹਾਡੀ ਮੰਜ਼ਿਲ ਦਿਖਣੀ ਚਾਹੀਦੀ ਹੈ। ਜੇਕਰ ਮੰਜ਼ਿਲ ਤੋਂ ਇਲਾਵਾ ਕੁਝ ਹੋਰ ਵੀ ਦਿਖਦਾ ਹੈ ਤਾਂ ਫਿਰ ਸਮਝ ਲੈਣਾ ਕਿ ਸਫਲਤਾ ਹਾਲੇ ਕੋਹਾਂ ਦੂਰ ਹੈ। ਕੌਣ ਕੀ ਕਰਦਾ ਹੈ, ਕੀ ਬੋਲਦਾ ਹੈ, ਜੇਕਰ ਇਸ ਨੂੰ ਜਾਣਨ ਬੈਠੋਗੇ ਤਾਂ ਜ਼ਿੰਦਗੀ ਲੰਘ ਜਾਵੇਗੀ, ਦੂਸਰੀ ਪੀੜ੍ਹੀ ਵੀ ਆ ਜਾਵੇਗੀ, ਪਰ ਇਸ ਦਾ ਜਵਾਬ ਤੁਹਾਨੂੰ ਕਦੇ ਨਹੀਂ ਮਿਲੇਗਾ, ਕਿਉਂਕਿ ਲੋਕਾਂ ਦੇ ਸ਼ਬਦ ਵਕਤ-ਵਕਤ 'ਤੇ ਬਦਲਦੇ ਰਹਿੰਦੇ ਨੇ। ਅੱਜ ਕੁਝ ਬਣੇ ਨਹੀਂ ਹੋ ਤਾਂ ਤੁਸੀਂ ਉਹਨਾਂ ਨੂੰ ਚੰਗੇ ਨਹੀਂ ਲੱਗੋਗੇ। ਜੇਕਰ ਕੱਲ੍ਹ ਕਾਮਯਾਬ ਹੋ ਗਏ ਤਾਂ ਉਹਨਾਂ ਹੀ ਲੋਕਾਂ ਲਈ ਤੁਹਾਡੇ ਤੋਂ ਚੰਗਾ ਹੋਰ ਕੋਈ ਨਹੀਂ ਹੋਵੇਗਾ। ਜ਼ਿੰਦਗੀ ਦੀ ਸ਼ੁਰੂਆਤ ਇਕੱਲਿਆਂ ਕੀਤੀ ਸੀ। ਉਦੋਂ ਜਿਸ ਸਮੇਂ ਪੈਦਾ ਹੋਏ ਸੀ, ਉਦੋਂ ਰੋਏ ਵੀ ਆਪ ਹੀ ਸੀ। ਕੀ ਉਸ ਸਮੇਂ ਇਹ ਧਿਆਨ ਸੀ ਕਿ ਲੋਕ ਕੀ ਕਹਿਣਗੇ? ਬੇਸ਼ੱਕ ਨਹੀਂ ਸੀ। ਕਿਉਂਕਿ ਜੇਕਰ ਇਸ ਤਰ੍ਹਾਂ ਹੁੰਦਾ ਤਾਂ ਸ਼ਾਇਦ ਤੁਸੀਂ ਕਦੇ ਜਨਮ ਹੀ ਨਾ ਲੈ ਪਾਉਂਦੇ। ਇਸੇ ਤਰ੍ਹਾਂ ਜਦੋਂ ਇੱਕ ਇਨਸਾਨ ਮਰਦਾ ਹੈ ਤਾਂ ਕੀ ਉਹ ਉਸ ਸਮੇਂ ਇਹ ਸੋਚਦਾ ਹੈ ਕਿ ਦੂਸਰੇ ਉਸ ਦੇ ਬਾਰੇ ਕੀ ਸੋਚਣਗੇ, ਕੀ ਕਹਿਣਗੇ? ਨਹੀਂ, ਉਦੋਂ ਤਾਂ ਬਸ ਉਹ ਖੁਦ ਉੱਪਰ ਧਿਆਨ ਦਿੰਦਾ ਹੈ। ਉਸ ਵੇਲੇ ਉਸ ਨੂੰ ਕਿਸੇ ਨਾਲ ਵੀ ਕੋਈ ਮਤਲਬ ਨਹੀਂ ਹੁੰਦਾ।